ਹਾਂਜੀ ਦੋਸਤੋ, ਇਹ ਆਪਾਂ 7.5 HP ਦੀ ਮੋਟਰ ਲਾਈ ਹੈ ਪਿੰਡ ਤਿਉਣਾ ਪੁਜਾਰੀਆਂ, ਜਰਨੈਲ ਸਿੰਘ, ਲਾਭ ਸਿੰਘ ਤੇ ਗੁਰਤੇਜ ਸਿੰਘ ਦੇ। 7.5 HP ਦੀ ਮੋਟਰ ਹੈ, 550 ਵਾਟ ਦੇ 14 ਪੈਨਲ ਲੱਗੇ ਹੋਏ ਆ ਜੀ, ਬਾਈਫੇਸ਼ੀਅਲ ਓਸਵਾਲ ਦਾ ਸੈੱਟ ਹੈ ਜੀ ਸਾਰਾ। ਦੋ ਪੋਲ ਲਾ ਕੇ, ਹੈਵੀ ਸਟਰਕਚਰ ਲਾ ਕੇ, ਦੋ ਪੋਲਾਂ ਦੇ ਉੱਤੇ 14 ਪੈਨਲ ਲਾ ਕੇ ਜੀ 7.5 HP ਦੀ ਮੋਟਰ ਲਾਈ ਹੈ। ਆਪਾਂ ਗੱਲ ਕਰਾਉਂਦੇ ਆ ਗੁਰਤੇਜ ਸਿੰਘ ਜੀ ਨਾਲ, ਪੁੱਛਦੇ ਆ, ਇਹਨਾਂ ਦੇ ਵਿਚਾਰ ਲੈਂਦੇ ਆ ਵੀ ਕਿਵੇਂ ਲੱਗਿਆ ਤੁਹਾਨੂੰ ਮੋਟਰ ਦਾ ਪਾਣੀ? ਬਹੁਤ ਹੈ ਵਧੀਆ, ਖੁਸ਼ੀ ਮਿਲੀ। ਹਾਂਜੀ ਗੁਰਤੇਜ ਸਿੰਘ ਜੀ, ਕਿਵੇਂ ਲੱਗਿਆ ਜੀ?
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ।
ਪਾਣੀ ਕਿਵੇਂ, ਸੰਤੁਸ਼ਟੀ ਹੋਈ ਤੁਹਾਨੂੰ?
ਹਾਂਜੀ ਹਾਂ, ਬਹੁਤ ਵਧੀਆ ਜੀ।
ਅੱਛਾ ਜੀ, ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਅੱਗੇ ਤੁਹਾਨੂੰ ਵੀ ਸਾਡੀ ਸਰਵਿਸ ਬਾਰੇ?
ਅਸੀਂ ਕਹਿਣਾ ਚਾਹੁੰਦੇ ਜੀ, ਬਹੁਤ ਵਧੀਆ ਆਪਣੇ ਰੰਧਾਵਾ ਸਿੰਘ ਤੋਂ ਲਵਾਇਆ ਜੀ ਆਪਾਂ ਮੋਟਰ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਅੱਛਾ ਜੀ।
ਤੇ ਪਾਣੀ ਵੀ ਬਹੁਤ ਵਧੀਆ ਬਣਿਆ ਜੀ।
ਠੀਕ ਠੀਕ ਹੈ ਜੀ, ਧੰਨਵਾਦ ਜੀ। ਆਹ ਦੇਖੋ ਦੋਸਤੋ, 4 ਇੰਚੀ ਪ੍ਰੈਸ਼ਰ ਦਾ ਪਾਣੀ ਬਣਿਆ। ਇਹ ਆਪਣਾ ਰੰਧਾਵਾ ਸੋਲਰ ਪਿੰਡ ਤਿਉਣਾ ਪੰਜਾਰੀਆ ਤੋਂ ਜੀ। ਜੇ ਅੱਗੇ ਹੋਰ ਵੀ ਕਿਸੇ ਦੋਸਤ ਨੇ ਮੋਟਰ ਲਵਾਉਣੀ ਹੈ, ਆਪਣਾ ਨੰਬਰ ਹੈ ਜੀ 9464155866, 9463333343, 97818 76933 ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਕਿਸੇ ਨੇ ਵੀਰ ਨੇ, ਕਿਸਾਨ ਵੀਰ ਨੇ ਮੋਟਰ ਲਵਾਉਣੀ ਹੈ ਤਾਂ ਫੁੱਲ ਗਾਰੰਟੀ ਦੇ ਵਿੱਚ ਹੈਵੀ ਸਟਰਕਚਰ ਓਸਵਾਲ ਦਾ ਸੈੱਟ ਲਾ ਕੇ ਦਿੰਦੇ ਆ ਜੀ। ਪਾਣੀ ਦੀ ਫੁੱਲ ਗਾਰੰਟੀ ਆਪਣੀ। ਬਹੁਤ ਬਹੁਤ ਧੰਨਵਾਦ ਜੀ।